ਜ਼ਿਲ੍ਹਾ ਪੁਲਿਸ ਮੁਖੀ ਗੁਲਨੀਤ ਸਿੰਘ ਖੁਰਾਨਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਟ੍ਰੈਫਿਕ ਪੁਲਿਸ ਕੀਰਤਪੁਰ ਸਾਹਿਬ ਵੱਲੋਂ ਤੇਜ਼ ਗਤੀ ਵਿੱਚ ਚੱਲਣ ਵਾਲੇ ਵਾਹਨਾਂ ਤੇ ਸ਼ਿਕੰਜਾ ਕੱਸਣ ਲਈ ਕੁੱਲੂ ਮਨਾਲੀ ਚੰਡੀਗੜ੍ਹ ਮੁੱਖ ਮਾਰਗ ਤੇ ਪਿੰਡ ਬਰੂਵਾਲ ਕੋਲ ਵਿਸ਼ੇਸ਼ ਨਾਕੇ ਤੇ ਸਪੀਡ ਗਨ ਲਗਾ ਵਾਹਨਾਂ ਦੇ ਚਲਾਨ ਕੱਟੇ ਗਏ। ਜਿਸ ਸਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਜ਼ਿਲ੍ਹਾ ਐਜੂਕੇਸ਼ਨ ਸੈੱਲ ਦੇ ਇੰਚਾਰਜ ਏਐਸਆਈ ਸੁਖਦੇਵ ਸਿੰਘ ਨੇ ਦੱਸਿਆ ਕਿ ਜਿੱਥੇ ਤੇਜ਼ ਗਤੀ ਵਿੱਚ ਚੱਲਣ ਵਾਲੇ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ, ਉੱਥੇ ਹੀ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਤੇ ਨਸ਼ਿਆਂ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਉਹਨਾਂ ਦੱਸਿਆ ਕਿ ਹੁਣ ਤੱਕ ਲਗਭਗ 2 ਦਰਜਨ ਵਾਹਨਾਂ ਦੇ ਚਲਾਨ ਕੱਟੇ ਜਾ ਚੁੱਕੇ ਨੇ ਤੇ ਵਾਹਨਾਂ ਤੇ ਲੱਗੀ ਕਾਲੀ ਫਿਲਮ ਵੀ ਉਤਾਰੀ ਜਾ ਰਹੀ ਹੈ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਖਿੱਚ ਲਿਓ ਬਾਬਾ ਜੀ। ਆ ਲਓ ਭਾਈ ਸਾਹਿਬ, ਡਰਾਈਵਰ ਸਾਹਿਬ। ਰੋਹਿਤ ਕੁਮਾਰ। ਰੋਹਿਤ ਕੁਮਾਰ।
ਅੱਜ ਮਾਨਯੋਗ ਐਸਐਸਪੀ ਸਾਹਿਬ ਰੂਪਨਗਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੁੱਲੂ ਮਨਾਲੀ ਜਿਹੜਾ ਕੀਰਤਪੁਰ ਸਾਹਿਬ ਰੋਡ ਤੇ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਤੇਜ਼ ਰਫ਼ਤਾਰ ਵਹੀਕਲ ਆ ਰਹੇ ਆ, ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾ ਰਹੇ ਆ ਤੇ ਉਹਨਾਂ ਨੂੰ ਨਾਲ ਸਮਝਾਇਆ ਵੀ ਜਾ ਰਿਹਾ। ਅਕਸਰ ਦੇਖਦੇ ਆ ਇੱਥੇ ਕਿ ਧਬੂੜ ਨੇੜੇ ਚੌਂਕ ਦੇ ਵਿੱਚ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਤੇ ਬਹੁਤ ਸਾਰੀਆਂ ਕੀਮਤੀ ਜਾਨਾਂ ਜਾ ਰਹੀਆਂ। ਇਸ ਕਰਕੇ ਇੱਥੇ ਐਸਐਸਪੀ ਸਾਹਿਬ ਜੀ ਦੇ ਹੁਕਮ ਮੁਤਾਬਕ ਨਾਕਾਬੰਦੀ ਕੀਤੀ ਗਈ ਹੈ ਤੇ ਜਿਹੜੇ ਉੱਪਰ ਕੁੱਲੂ ਮਨਾਲੀ ਸਾਈਡ ਤੋਂ ਤੇਜ਼ ਵਹੀਕਲ ਆਉਂਦੇ ਆ 80 ਦੀ ਸਪੀਡ ਤੋਂ ਉੱਪਰ, ਉਹਨਾਂ ਦੇ ਚਲਾਨ ਵੀ ਕੀਤੇ ਜਾਂਦੇ ਆ ਤੇ ਸਮਝਾਇਆ ਵੀ ਜਾਂਦਾ, ਤਾਂ ਕਿ ਇਸ ਤਰ੍ਹਾਂ ਜਿਹੜੀਆਂ ਕੀਮਤੀ ਜਾਨਾਂ ਦਿਨ ਪ੍ਰਤੀ ਦਿਨ ਐਕਸੀਡੈਂਟ ਦੇ ਵਿੱਚ ਆ ਰਹੀਆਂ, ਉਹਨਾਂ ਨੂੰ ਰੋਕਿਆ ਜਾ ਸਕੇ। ਤੇ ਅੱਗੋਂ ਲਈ ਵੀ ਇਹ ਮੁਹਿੰਮ ਜਿਹੜੀ ਹੈ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਜਾਰੀ ਰਹੂਗੀ, ਤਾਂ ਕਿ ਜਿਹੜਾ ਇਸ ਤਰ੍ਹਾਂ ਦੇ ਜਿਹੜੀਆਂ ਤੇਜ਼ ਗਤੀ ਨਾਲ ਜਿਹੜੇ ਹਾਦਸੇ, ਸੜਕੀ ਹਾਦਸੇ ਵੱਧ ਰਹੇ ਆ, ਉਹਨਾਂ ਨੂੰ ਠੱਲ੍ਹ ਪਾਈ ਜਾ ਸਕੇ। Thank you.